Manjeet, ਤੂੰ ਆਨਲਾਈਨ ਮੈਨੂੰ ਧਮਕੀਆਂ ਦੇ ਰਹੀ ਹੈ, ਮੇਰੀ ਫੈਮਿਲੀ ਬਾਰੇ ਤੂੰ ਬੋਲ ਰਹੀ ਹੈ। ਤੂੰ ਹੁੰਦੀ ਕੌਣ ਆ ਮੇਰੀ ਫੈਮਿਲੀ ਬਾਰੇ ਬੋਲਣ ਵਾਲੀ? ਠੀਕ ਆ, ਤੂੰ ਆਪਣੀ ਫੈਮਿਲੀ ਤਾਂ ਤੇਰੇ ਤੋਂ ਸਾਂਭ ਨਹੀਂ ਹੁੰਦੀ, ਤੂੰ ਆਪਣੀ ਫੈਮਿਲੀ ਦੇ ਨਾਲ ਤਾਂ ਰਹਿੰਦੀ ਨਹੀਂ। ਬਈ ਅਸੀਂ ਫੈਮਿਲੀ ਵਾਲੇ ਬੰਦੇ ਆ, ਲੱਗੀ ਸਮਝ ਤੈਨੂੰ? ਮੇਰੀ ਫੈਮਿਲੀ ਤੇ ਤੂੰ ਬੋਲੀ ਨਾ, ਤੈਨੂੰ ਮੈਂ ਪਾੜ ਦੂੰ। ਤੈਨੂੰ ਮੈਂ ਇੱਕ ਗੱਲ ਦੱਸ ਦਿੱਤੀ। ਭੈਣ ਚੋਦ ਆ ਜਾਂਦੇ ਆ ਮੂੰਹ ਚੱਕ ਕੇ, ਜਿਨ੍ਹਾਂ ਦਾ ਕੋਈ ਕਲਾਸ ਨਹੀਂ, ਚੋਰਾਂ ਦਾ। ਸਾਲੇ ਸੂਟ ਚੋਰ, ਪੂਰੇ ਮੋਹਾਲੀ ਨੂੰ ਪਤਾ ਕਿ ਤੂੰ ਚੋਰਨੀ ਹੈ। ਕਿਸੇ ਦਾ ਕੁਛ ਚੱਕ ਲੈਂਦੀ, ਕਿਸੇ ਦੇ ਜਿਮ ਵੀਅਰ ਚੱਕ ਲੈਂਦੀ ਹੈ, ਕਿਸੇ ਦੇ ਸੂਟ ਚੱਕ ਲੈਂਦੀ ਆ ਤੂੰ। ਬਈ ਮੈਨੂੰ ਆਨਲਾਈਨ ਧਮਕੀਆਂ ਆ ਰਹੀਆਂ, ਮੈਨੂੰ ਕੁਛ ਹੋਇਆ ਜਾਂ ਮੇਰੀ ਫੈਮਿਲੀ ਨੂੰ ਕੁਛ ਹੋਇਆ, ਠੀਕ ਆ, ਉਹਦੀ ਜ਼ਿੰਮੇਵਾਰ ਮਨਜੀਤ ਹੋਊਗੀ। ਮੈਂ ਆਨਲਾਈਨ ਆ ਕੇ ਸੋਸ਼ਲ ਮੀਡੀਆ 'ਤੇ ਮੈਂ ਇਹ ਚੀਜ਼ ਬੋਲ ਰਹੀ ਹਾਂ, ਠੀਕ ਆ, ਇੰਸਟਾਗ੍ਰਾਮ ਪਲੈਟਫਾਰਮ 'ਤੇ ਮੈਂ ਇਹ ਚੀਜ਼ ਬੋਲ ਰਹੀ ਹਾਂ। ਮੈਨੂੰ ਕੁਛ ਹੋਇਆ, ਮੇਰੀ ਫੈਮਿਲੀ ਨੂੰ ਕੁਛ ਹੋਇਆ, ਉਹਦੀ ਜ਼ਿੰਮੇਵਾਰ ਮਨਜੀਤ ਹੋਊਗੀ। ਅਤੇ ਮੈਂ ਇੱਕ ਵੀਡੀਓ ਅਤੇ ਇੱਕ ਰਿਕਾਰਡਿੰਗ, ਸੌਰੀ, ਮੈਂ ਨਾਲ ਐਡ ਕਰਨ ਲੱਗੀ ਹਾਂ ਅਤੇ ਪਲੀਜ਼ ਤੁਸੀਂ ਉਹ ਸੁਣਿਓ ਅਤੇ ਦੇਖਿਓ ਕਿ ਇਹ ਮੇਰੀ ਫੈਮਿਲੀ ਬਾਰੇ ਕਿੰਨਾ ਗੰਦ ਬੋਲ ਰਹੀ ਹੈ। ਮੇਰੀ ਫੈਮਿਲੀ ਨੇ ਇਹਨੂੰ ਕੀ ਕਹਿ ਦਿੱਤਾ ਭੈਣ ਚੋਦੀ ਨੂੰ? ਮੇਰੀ ਫੈਮਿਲੀ 'ਤੇ ਕੋਈ ਗੱਲ ਆਈ ਨਾ, ਮੈਂ ਤੈਨੂੰ ਪਾੜ ਦੇਣਾ। ਮੈਂ ਤੈਨੂੰ ਇੱਕ ਗੱਲ ਦੱਸ ਦਿੱਤੀ ਆ। ਜਿਹੜੀ ਮੈਂ ਰਿਕਾਰਡਿੰਗ ਐਡ ਕਰਨ ਲੱਗੀ ਹਾਂ, ਪਲੀਜ਼ ਸਾਰੇ ਸੁਣੋ।
janvi, ਤੇਰੀ ਮੁਝ ਦੇਣੀ ਆ ਜਿਹੜੀ ਤੂੰ ਅੱਜ ਲਾਈਵ ਹੋ ਕੇ ਬਕਵਾਸ ਮਾਰਦੀ ਆ ਨਾ ਤੂੰ। ਫਿਰ ਭੈਣ ਚੋਦ ਤੇਰੇ ਵਰਗੀਆਂ ਸਾਲੀਆਂ ਜੇਲ੍ਹ 'ਚ ਜਾਂਦੀਆਂ ਕਿ ਉੱਥੇ ਜਾਂਦੀਆਂ ਫਿਰਦੀਆਂ ਆ ਕੰਪਲੇਂਟਾਂ ਦੇਣ, ਜਿਹੜੀਆਂ ਜਿਨ੍ਹਾਂ ਨਾਲ ਲਾਈਵ ਦੇ ਵਿੱਚ ਆ ਕੇ ਬਕਵਾਸ ਮਾਰਦੀ ਨਾ ਤੇਰੀ ਮੈਂ ਫੋਨ ਚੱਕ ਲੈਣੀ ਮੈਂ ਤੇਰੀ ਨਾ ਯਾਦ ਰੱਖੇਂਗੀ। ਕਹਿੰਦੀ ਫਿਰਦੀ ਆ ਮਨਜੀਤ ਕੰਮ ਕਰਦੀ ਵੀ ਆ ਤੇਰੀ। ਰੁਕ ਜਾ, ਕਹਿ ਦੇ ਆਪਦੇ ਪਿਓ ਸੁੱਖ ਨੂੰ ਵੀ ਭੈਣ।
ਰਿਕਾਰਡਿੰਗ ਤਾਂ ਹੁਣ ਤੁਸੀਂ ਸਾਰਿਆਂ ਨੇ ਸੁਣ ਹੀ ਲਈ ਆ, ਠੀਕ ਆ। ਕਿਸੇ ਨੇ ਕਿਸੇ ਦਾ ਟਾਈਮ ਚੁਕਾਉਣਾ ਹੈ, ਕਿਸੇ ਨੂੰ ਮਰਵਾਉਣਾ ਆ, ਤਾਂ ਇਹ ਲੇਡੀ ਡੌਨ ਨੂੰ ਕੰਟੈਕਟ ਕਰੋ, ਠੀਕ ਆ। ਇਹ ਸਾਰਿਆਂ ਇਹੀ ਕੰਮ ਕਰਦੀ ਹੈ, ਸਾਰਿਆਂ ਕੋਲ ਇਹਦਾ ਨੰਬਰ ਅਤੇ I D almost Instagram ਦੀ ਹੋਣੀ ਹੈ। ਸਾਰੇ ਉਹਨੂੰ ਕੰਟੈਕਟ ਕਰੋ ਅਤੇ ਲੋਕਾਂ ਦਾ ਟਾਈਮ ਚੁਕਾਓ ਅਤੇ ਮਰਵਾਓ, ਠੀਕ ਆ। ਅਤੇ ਪ੍ਰੀਤ ਰਾਮਗੜ੍ਹੀਆ ਬਾਰੇ ਤੂੰ ਇੰਨੀ ਬਕਵਾਸ ਕੀਤੀ, ਮੈਨੂੰ ਭੜਕਾਇਆ ਦੀਦੀ ਨੂੰ ਲੈ ਕੇ, ਠੀਕ ਆ। ਤੂੰ ਉਹਦਾ ਕੀ ਪੱਟ ਲਿਆ? ਪ੍ਰੀਤ ਰਾਮਗੜ੍ਹੀਆ ਦਾ ਕੀ ਪੱਟ ਲਿਆ ਤੂੰ? ਚਾਰ ਜੇ ਲੰਗੌੜ ਲੈ ਕੇ ਨਾਲ ਘੁੰਮਦੀ ਰਹਿੰਦੀ ਆ ਤੂੰ, ਠੀਕ ਆ। ਮੈਂ ਤੈਨੂੰ ਇੱਕ ਗੱਲ ਦੱਸ ਦਿੱਤੀ, ਤੂੰ ਅੱਜ ਬੋਲੀ ਮੇਰੀ ਫੈਮਿਲੀ ਬਾਰੇ, ਵਾਪਸ ਮੈਨੂੰ ਮੇਰੀ ਫੈਮਿਲੀ ਬਾਰੇ ਕੋਈ ਸੁਣਾਈ ਦਿੱਤਾ ਨਾ, ਤੈਨੂੰ ਮੈਂ ਪਾੜ ਦੇਣਾ ਗੱਭਿਓ। ਤੈਨੂੰ ਮੈਂ ਇੱਕ ਗੱਲ ਦੱਸ ਦਿੱਤੀ, ਠੀਕ ਆ। ਤੁਸੀਂ ਫੈਮਿਲੀ ਵਾਲੇ ਮੈਂਬਰ ਨਹੀਂ ਹੈਗੇ, ਤੁਸੀਂ ਫੈਮਿਲੀ 'ਚ ਰਹਿਣ ਵਾਲੇ ਨਹੀਂ ਹੈਗੇ, ਠੀਕ ਆ। ਅਸੀਂ ਫੈਮਿਲੀ ਵਾਲੀਆਂ ਕੁੜੀਆਂ ਆ, ਲੱਗੀ ਸਮਝ? ਅਸੀਂ ਆਪਣੇ ਪਰਿਵਾਰ ਦੇ ਨਾਲ ਰਹਿੰਦੀ, ਅਸੀਂ ਆਪਣੀ ਫੈਮਿਲੀ ਦੇ ਨਾਲ ਰਹਿੰਦੀ ਹਾਂ, ਤੁਹਾਡੇ ਵਾਂਗੂ ਨਹੀਂ ਕਿ ਭੈਣ ਚੋਦ ਕਦੇ ਇੱਥੇ ਲੰਗੌੜਾ ਨਾ ਫਿਰ ਲਿਆ, ਕਦੇ ਉੱਥੇ ਲੰਗੌੜਾ ਨਾ ਫਿਰ ਲਿਆ। ਲੱਗੀ ਸਮਝ? ਅਸੀਂ ਫੈਮਿਲੀ 'ਚ ਰਹਿਣ ਵਾਲੇ ਬੰਦੇ ਹਾਂ, ਠੀਕ ਆ। ਅਗਰ ਮੈਨੂੰ ਕੁਛ ਹੋਇਆ, ਮੇਰੀ ਫੈਮਿਲੀ 'ਤੇ ਕੋਈ ਆਂਚ ਆਈ, ਤਾਂ ਉਹਦੀ ਜ਼ਿੰਮੇਵਾਰ ਮਨਜੀਤ ਹੋਊਗੀ। ਇੰਸਟਾਗ੍ਰਾਮ ਪਲੈਟਫਾਰਮ 'ਤੇ ਮੈਂ ਬੋਲ ਰਹੀ ਹਾਂ, ਠੀਕ ਆ।
ਤੇ ਮੈਨੂੰ ਆਨਲਾਈਨ ਧਮਕੀਆਂ ਆ ਰਹੀਆਂ, ਮੈਨੂੰ ਕਾਲਸ ਕਰਵਾ ਰਹੀ ਹੈ ਇਹ ਬੰਦੀ, ਠੀਕ ਆ। ਤੇ ਬਾਕੀ ਤੁਸੀਂ ਸੁਣ ਹੀ ਲਿਆ ਸਾਰਾ ਕਿ ਕਿਵੇਂ ਮੇਰੀ ਫੈਮਿਲੀ ਬਾਰੇ ਬਕਵਾਸ ਕਰ ਰਹੀ ਹੈ। ਇਹਨੂੰ ਬਸ ਕੰਟਰੋਵਰਸੀਜ਼ ਚਾਹੀਦੀਆਂ, ਹੋਰ ਕੁਛ ਨਹੀਂ। ਜਿਹੜਾ ਬੰਦਾ ਲਾਈਮਲਾਈਟ ਦੇ ਵਿੱਚ ਹੁੰਦਾ ਹੈ ਨਾ, ਸਿਰਫ ਇਹ ਉਹ ਉਹਦੇ ਨਾਲ ਹੀ ਪੰਗਾ ਲੈਂਦੀ ਆ, ਹੋਰ ਕੁਛ ਨਹੀਂ। ਇਹ ਚਾਰ ਕੁ ਪੇਜਾਂ ਵਾਲੇ ਬਸ ਚੱਕ ਲੈਂਦੀ ਹੈ ਨਾਲ ਤੇ ਆਨਲਾਈਨ ਹੋ ਜਾਂਦੀ ਆ। ਕੱਲੀ ਨੂੰ ਕੱਲੀ ਟੱਕਰੇ ਨਾ। ਪ੍ਰੀਤ ਰਾਮਗੜੀਆ ਨੇ ਤੈਨੂੰ ਕਿੰਨੀ ਵਾਰੀ ਬੋਲਿਆ ਕਿ ਆ ਕੱਲੀ ਕਿਉਂ ਨਹੀਂ ਆਂਦੀ? ਜੇ ਤੇਰੇ ਵਿੱਚ ਇੰਨਾ ਹੀ ਦਮ ਆ, ਤੂੰ ਆ ਕੱਲੀ ਆਨਲਾਈਨ ਕਿਉਂ ਨਹੀਂ ਆਂਦੀ ਸਾਡੇ ਨਾਲ ਫਿਰ ਲਾਈਵ? ਤੂੰ ਐਡ ਹੋ, ਤੈਨੂੰ ਫਿਰ ਦੱਸਦੇ ਆ। ਤੂੰ ਭੈਣ ਚੋ ਭੌਂਕਣ ਵਾਲੀ ਆ, ਤੂੰ ਹੋਰ ਕੁਛ ਨਹੀਂ ਕਰਨ ਵਾਲੀ, ਬਸ ਆਨਲਾਈਨ ਤੂੰ ਭੌਂਕਣ ਵਾਲੀ ਆ। ਤੇਰੇ ਤੋਂ ਹੋਰ ਤੇਰੇ ਪੱਲੇ ਕੁਛ ਹੈ ਨਹੀਂ, ਤੇਰਾ ਕੋਈ ਕਲਾਸ ਹੈ ਨਹੀਂ। ਤੂੰ ਚੋਰ ਆ ਤੇ ਚੋਰ ਹੀ ਰਹਿਣਾ ਮੋਹਾਲੀ ਵੀ। ਲੱਗੀ ਸਮਝ ਤੈਨੂੰ? ਮੇਰੀ ਫੈਮਿਲੀ ਬਾਰੇ ਬੋਲੀ ਨਾ, ਪਾੜ ਦੇਣੀ ਤੈਨੂੰ ਮੈਂ।